ਤਿਆਰ ਆ। ਐਸਸੀ ਫਰੰਟ ਪੰਜਾਬ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਕਿਸੇ ਵੀ ਪਰਿਸਥਿਤੀ 'ਚ ਤੁਹਾਡੇ ਨਾਲ ਖੜੇ ਆ। ਕੋਈ ਪਰਚਾ ਕਰਨਾ ਸਾਡੀ ਜਥੇਬੰਦੀ ਦੇ ਕਰਨ, ਤੁਹਾਡੇ ਵੱਲ ਕੋਈ ਫੇਰ ਵੇਖੂਗਾ। ਜੇ ਕਿਸੇ ਨੇ ਕੋਈ ਇਹ ਇਹ ਵੀ ਆ ਅ, ਕਿਸੇ ਅਫਸਰ ਦੇ ਮਨ 'ਚ ਚਾਅ ਹੈ ਵੀ ਅਸੀਂ ਲਾਠੀ ਚਾਰਜ ਕਰ ਸਕਦੇ ਆ, ਕਰ ਸਕਦੇ ਆ। ਸਭ ਤੋਂ ਪਹਿਲਾਂ ਅੱਗੇ ਖੜੇ ਆ, ਐਸਸੀ ਫਰੰਟ ਟੀਮ ਅੱਗੇ ਖੜੂਗੀ। ਜੋ ਵੀ ਕਰਨਾ ਕਿਸੇ ਨੇ ਵੀ ਕਿਸੇ ਹਾਲਤ 'ਚ ਕਰ ਸਕਦਾ, ਪਰ ਅਸੀਂ ਦਸ ਵੀਹ ਮਿੰਟ ਦਾ ਟਾਈਮ ਦਿੰਨੇ। ਅਸੀਂ ਇੱਥੇ ਪਿੱਟ ਸਿਆਪਾ ਵੀ ਕਰਾਂਗੇ, ਬਹੁਤ ਕੁਝ ਕਰਾਂਗੇ। ਤੁਸੀਂ ਬੇਸ਼ੱਕ ਇੱਥੇ ਪੱਤਰਕਾਰ ਵੀ ਆਉਣਗੇ। ਪਹਿਲੀ ਗੱਲ, ਹਰ ਇੱਕ ਬੰਦਾ ਅੱਜ ਦੇ ਟਾਈਮ 'ਚ ਪੱਤਰਕਾਰ ਆ, ਹਰ ਇੱਕ ਦੇ ਹੱਥ 'ਚ ਫੋਨ ਆ। ਇਹ ਇਹ ਜਿਹੜੀਆਂ ਵੀਡੀਓ ਵਾਇਰਲ ਹੋਣਗੀਆਂ, ਇਹ ਧਰਮਕੋਟ ਦੇ ਪ੍ਰਸ਼ਾਸਨ ਦੀ ਪੋਲ ਵੀ ਖੁੱਲੂਗੀ। ਤਕਰੀਬਨ ਪੰਜ ਦਿਨ ਦਾ ਕੇਸ ਆ, ਕਿਸੇ ਦੀ ਘਰੋਂ ਕੁੜੀ ਗਈ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ। ਇੱਕ ਅਹ, ਬਰਾਬਰ ਦਾ ਬੱਚਾ, ਨੌਜਵਾਨ ਬੱਚਾ ਉਹਨਾਂ ਦਾ ਘਰੋਂ ਗੁੰਮ ਹੋਣ ਵਾਲੀ ਗੱਲ ਆ, ਸ਼ਰਮ ਦੇ ਮਾਰੇ ਕਿਤੇ ਚਲਾ ਗਿਆ। ਜੇ ਉਹਦੇ ਉਹਨੂੰ ਕੁਝ ਹੋ ਗਿਆ ਤੇ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਉੱਥੇ ਵੀ ਆਪਦਾ ਉਹ ਗੋਂਗਲੂਆਂ ਤੇ ਮਿੱਟੀ ਝਾੜਨ ਵਾਲਾ ਕੰਮ ਕਰ ਦੂਗਾ ਵੀ ਇਹਦੇ 'ਚ ਸਾਡਾ ਕੀ ਕਸੂਰ ਆ। ਤਾਂ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਜਾਂ ਉਹਨਾਂ ਬੰਦਿਆਂ ਤੇ ਬਾਈ ਨੇਮ ਐਫ ਆਈ ਆਰ ਦਰਜ ਕੀਤੀ ਜਾਵੇ, ਉਹਨਾਂ ਤੇ ਪਰਚਾ ਕੀਤਾ ਜਾਵੇ ਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਪਿੱਛੇ ਸਿੱਟਿਆ ਜਾਵੇ। ਸਾਡੀ ਕੁੜੀ ਆ ਜਿਹੜੀ ਸਾਡੇ ਘਰ ਪਹੁੰਚਾਈ ਜਾਵੇ। ਸਾਨੂੰ ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾਗਾ, ਸਾਨੂੰ ਕੋਈ ਇਹਦੇ 'ਚ ਚਾਅ ਨਹੀਂਗਾ। ਅਸੀਂ ਕਿਤੇ ਸਾਨੂੰ ਦੇਖਿਆ ਗਿਆ ਕਿ ਅਸੀਂ ਧਰਨੇ ਲਾ ਕੇ ਹਰ ਰੋਜ਼ ਬੈਠੇ ਹੋਈਏ। ਅੱਜ ਧਰਨਾ ਲਾਉਣਾ ਸਾਡੀ ਮਜਬੂਰੀ ਬਣੀ ਆ ਤੇ ਕਦੇ ਅਸੀਂ ਥਾਣਾ ਘੇਰਨ ਵਾਲੀ ਗੱਲ ਨਹੀਂ ਕੀਤੀ, ਅੱਜ ਕੀਤੀ ਆ। ਸਾਡਾ ਕੋਈ ਅਹ, ਚਾਅ ਨਹੀਂਗਾ, ਅਸੀਂ ਆਪਦੀ ਮਜਬੂਰੀ ਨੂੰ ਬੈਠੇ ਆ। ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿ ਰਹੇ ਆ, ਜਿੰਨਾ ਚਿਰ ਬੇਸ਼ੱਕ ਇਹ ਅੱਜ ਤੱਕ ਅੱਜ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਤੇ ਐਫ ਆਈ ਆਰ ਅੱਜ ਕੀਤੀ ਜਾਵੇ, ਭਲਾ ਪੰਜਾਂ ਦਿਨਾਂ ਨੂੰ ਇਸੇ ਤਰ੍ਹਾਂ ਇੱਥੇ ਬੈਠੇ ਹੋਵਾਂਗੇ। ਉਸ ਤੋਂ ਬਾਅਦ ਚ ਦੇਖਾਂਗੇ ਵੀ ਕੀ ਹੋਣਾ ਹੈ। ਜੇ ਤਾਂ ਪ੍ਰਸ਼ਾਸਨ ਕੋਈ ਕਾਰਵਾਈ ਕਰੂਗਾ ਤਾਂ ਅਸੀਂ ਇੱਥੋਂ ਉੱਠਾਂਗੇ, ਨਹੀਂ ਤਾਂ ਬਿਲਕੁਲ ਨਹੀਂ ਉੱਠਾਂਗੇ। ਤੇ ਜੇ ਉਹਨਾਂ ਤੇ ਨਹੀਂ ਕਾਰਵਾਈ ਕਰਨੀ, ਸਾਡੇ ਤੇ ਪਰਚੇ ਦਰਜ ਕਰੋ, ਸਾਨੂੰ ਉਹ ਵੀ ਮਨਜ਼ੂਰ ਆ। ਅਸੀਂ ਫੇਰ ਸੋ ਸਾਰਿਆਂ ਨੂੰ ਬੇਨਤੀ ਆ, ਇਹਨੇ ਕਿਸੇ ਦਾ ਜੇ ਤੁਹਾਡੇ ਨਾਲ ਕੋਈ ਕਿੰਤੂ ਪਰੰਤੂ ਕਰੂਗਾ ਤਾਂ ਪਹਿਲਾਂ ਐਸਸੀ ਫਰੰਟ ਪੰਜਾਬ ਨਾਲ ਕਰੂਗਾ। ਇੱਥੇ ਬੈਠੋ, ਕੋਈ ਨਹੀਂ, ਦੇਖਾਂਗੇ ਵੀ ਕਿਹੜਾ ਅਫਸਰ ਕੀ ਕਰਦਾ। ਸਾਡੀ ਬੇਨਤੀ ਆ, ਬਾਈ ਜੀ ਹੁਣੀ ਵੀਡੀਓ ਬਣਾ ਰਹੇ ਆ, ਜੇ ਪ੍ਰਸ਼ਾਸਨ ਦਾ ਬੇਸ਼ੱਕ ਐਸਐਚਓ ਸਾਹਿਬ ਆ, ਬੇਸ਼ੱਕ ਡੀਐਸਪੀ ਸਾਹਿਬ ਆ, ਬੇਸ਼ੱਕ ਆ, ਹੋਰ ਵੀ ਕੋਈ ਉੱਚ ਅਧਿਕਾਰੀ ਆ, ਉਹ ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕਰੇ, ਐਫ ਆਈ ਆਰ ਦਰਜ ਕਰੇ, ਨਹੀਂ ਤਾਂ ਅਸੀਂ ਇਸੇ ਤਰ੍ਹਾਂ ਇੱਥੇ ਬਹਿ ਕੇ ਪਿੱਟ ਸਿਆਪਾ ਕਰਾਂਗੇ। ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਖਮਿਆਜਾ ਜਿਹੜਾ ਸਾਰੇ ਪ੍ਰਸ਼ਾਸਨ ਨੂੰ ਗਲਤ ਭੁਗਤਣਾ ਪਊਗਾ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ, ਮਾਨਯੋਗ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਸ ਚੀਜ਼ ਤੇ ਜਲਦੀ ਤੋਂ ਜਲਦੀ ਕਾਰਵਾਈ ਕਰਾਈ ਜਾਵੇ। ਇਉਂ ਤਾਂ ਨਹੀਂ ਤਾਂ ਪੰਜਾਬ ਦੀਆਂ ਅਹ, ਪੰਜਾਬ ਦਾ ਇਹ ਕਲਚਰ ਨਹੀਂਗਾ ਵੀ ਕਿਸੇ ਦੀ ਧੀ ਭੈਣ ਨੂੰ ਵਰਗਲਾ ਕੇ ਘਰੋਂ ਲੈ ਜਾਣਾ, ਕੋਈ ਗੱਲਬਾਤ ਇਹੋ ਜਿਹੀ ਕਰਨੀ। ਇਹ ਸਾਡੇ ਅਹ, ਪੰਜਾਬ ਦਾ ਕਲਚਰ ਦਾ ਮਤਲਬ ਪੰਜਾਬ ਸਰਕਾਰ ਜਾਂ।